sabkuj Canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਪੰਜਾਬੀ cinema ਦੇ ਬਹੁਤ ਹੀ ਬਿਹਤਰੀਨ actor aman sutardhar ਜੀ ਨਾਲ, ਜੋ ਬਹੁਤ ਹੀ ਕਲਰਸ ਦੇ ਜਨੂਨੀਅਤ ਸਮੇਤ ਬਹੁਤ ਹੀ ਸ਼ਾਨਦਾਰ ਪ੍ਰੋਜੈਕਟਾਂ ਦਾ ਹਿੱਸਾ ਰਹੇ ਹਨ। ਸ਼ਰੀਕ ਟੂ ਜਿਹੀਆਂ ਬਹੁਤ ਫਿਲਮਾਂ ਵਿੱਚ ਉਹਨਾਂ ਨੇ ਆਪਣੀ ਬਿਹਤਰੀਨ ਅਦਾਕਾਰੀ ਦੇ ਜੋਹਰ ਦਿਖਾਏ ਹਨ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਵਾਗਤ ਹੈ ਅਮਨ ਜੀ ਤੁਹਾਡਾ।
Thank you.
ਅਹ Aashiqui note allowed ਤੋਂ ਲੈ ਕੇ ਜੀ ਹੁਣ ਤੱਕ ਦਾ ਸਫ਼ਰ ਕਿੱਦਾਂ ਦਾ ਰਿਹਾ ਜੀ?
ਆ ਵਧੀਆ ਰਿਹਾ ਭਾਜੀ, ਮਤਲਬ ਆਹ, ਵਧੀਆ ਐਕਸਪੀਰੀਅੰਸ ਰਿਹਾ ਉੱਥੋਂ ਦਾ ਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ। ਹੌਲੀ ਹੌਲੀ ਇੰਪਰੂਵ ਕਰਦੇ ਰਹੇ ਆਪਣੇ ਆਪ ਨੂੰ ਤੇ ਵਧੀਆ ਰਹੀ ਜਰਨੀ।
ਉਤਰਾਅ ਚੜ੍ਹਾਅ ਕਿੰਨੇ ਕੁ ਆਏ ਜੀ?
ਕਾਫੀ ਆਏ, ਕਿਉਂਕਿ ਐਕਚੁਅਲੀ ਕੀ ਹੈ, ਕੁਝ ਟਾਈਮ ਬਾਅਦ ਇੰਡਸਟਰੀ ਬਦਲਦੀ ਆ। ਲਾਈਕ ਪਹਿਲਾਂ ਮਿਊਜ਼ਿਕ ਬੇਸ ਸੀਗੀਆਂ, ਮਿਊਜ਼ਿਕ ਵੀਡੀਓਜ਼ ਆਉਂਦੀਆਂ ਸੀਗੀਆਂ, ਉਹ ਬੰਦਾ ਪਹਿਲਾਂ ਉਧਰ ਨੂੰ ਅਪਰੋਚ ਕਰਦਾ ਰਿਹਾ, ਫਿਰ ਸਡਨਲੀ ਡਰਾਸਟਿਕ ਚੇਂਜ ਆਇਆ ਫਿਲਮਾਂ ਦਾ ਤੇ ਫਿਰ ਫਿਲਮਾਂ ਵੱਲ ਉਧਰ ਦੀ ਜਰਨੀ ਸ਼ੁਰੂ ਹੋ ਗਈ। ਤਾਂ ਬਸ ਇਹ ਅ, ਮਤਲਬ ਕਾਫੀ ਅਪ ਡਾਊਨ ਆਏ, ਬਟ ਉਹ ਜ਼ਰੂਰੀ ਵੀ ਹੈ, ਤਾਂ ਹੀ ਬੰਦਾ ਹੌਲੀ ਹੌਲੀ ਅੱਗੇ ਤੱਕ ਗਰੋ ਕਰਦਾ।
ਐਜ਼ ਏ ਹੀਰੋ ਤੁਸੀਂ ਡੈਬਿਊ ਕੀਤਾ ਜੀ ਬ- ਉਹਦੇ ਚ ਫਿਲਮ ਦੇ ਵਿੱਚ, ਤਾਂ ਹੁਣ ਤੁਹਾਡਾ ਜਿਹੜਾ ਇੱਕ ਬੜਾ ਇਹ ਵੱਖਰਾ ਜਿਹਾ ਜੋਨਰ ਦੇ ਨਾਲ ਤੁਸੀਂ ਜੁੜੇ ਹੋ, ਦ- ਦਰਸ਼ਕ ਤੁਹਾਨੂੰ ਐਪਰੀਸ਼ੀਏਟ ਵੀ ਕਰ ਰਹੇ ਆ, ਕਿੱਦਾਂ ਲੱਗਦਾ ਜੀ ਇਹ ਉਸ ਤੋਂ ਲੈ ਕੇ ਤੇ ਇੱਥੋਂ ਤੱਕ ਦਾ ਸਫ਼ਰ, ਮਤਲਬ ਅ, ਆਪਣੇ ਆਪ ਵਿੱਚ ਕਿੱਦਾਂ ਮਹਿਸੂਸ ਹੁੰਦਾ ਜੀ ਕਿ?
ਹਾਂਜੀ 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 ਹਾਂਜੀ। ਮੈਂ ਹਾਂਜੀ ਮੈਂ ਜਦ ਆਸ਼ਕੀ ਨਾਟ ਅਲਾਊਡ ਕੀਤੀ ਲੀਡ ਤੇ, ਤੇ ਉਸ ਤੋਂ ਬਾਅਦ ਅ, ਉਦੋਂ ਮੈਨੂੰ ਵਧੀਆ ਲੱਗ ਰਿਹਾ ਸੀ ਕੰਮ ਮੈਂ ਕੀਤਾ, ਕਿਉਂਕਿ ਅ, ਫਿਰ ਹੌਲੀ ਹੌਲੀ ਜਦ ਗਰੋ ਹੋਇਆ ਨਾ ਐਕਟਿੰਗ ਵਾਈਜ਼, ਤੇ ਫਿਰ ਮੈਨੂੰ ਹੌਲੀ ਹੌਲੀ ਲੱਗਿਆ ਉਹ 'ਚ ਉਹ ਕਮੀ ਸੀ, ਉਹ ਕਮੀ ਸੀ। ਬਟ ਮੈਂ ਨਾ ਹਮੇਸ਼ਾ ਕੰਮ ਨੂੰ ਪ੍ਰੈਫਰੈਂਸ ਦਿੱਤੀ ਹੈ, ਲੀਡ, ਸੈਕਿੰਡ ਲੀਡ। ਇਹ ਨਹੀਂ, ਕਈ ਵਾਰ ਕੀ ਹੁੰਦਾ, ਬੰਦਾ ਤਿੰਨ ਘੰਟੇ ਦਿਖਦਾ, ਕਰਦਾ ਕੁਝ ਵੀ ਨਹੀਂ। ਕਈ ਵਾਰ ਛੋਟੀ ਜਿਹੀ ਚੀਜ਼ ਹੀ ਤੁਹਾਡੀ ਕਲਿੱਕ ਕਰ ਜੇ। ਮੈਂ ਮਤਲਬ ਇੰਜੋਏ ਕਰਦਾ ਆਪਣੇ ਕਰੈਕਟਰ ਨੂੰ, ਜਿੱਦਾਂ ਵੀ ਹੈ ਇਦਾਂ।
ਸ਼ਰੀਕ ਟੂ ਦੇ ਵਿੱਚ ਵੀ ਤੁਹਾਡੀ ਅ, ਦੇ ਜੀ ਜੀ ਦੇ ਬ੍ਰਦਰ ਦੇ ਰੂਪ ਵਿੱਚ ਵੀ ਤੁਹਾਡਾ ਕਿਰਦਾਰ ਜਿਹੜਾ ਬੜਾ ਐਪਰੀਸ਼ੀਏਟ ਹੋਇਆ ਜੀ, ਉਹ ਕਿੱਦਾਂ ਦਾ ਰਿਹਾ ਰੋਲ ਉਹ ਕਰਨਾ ਜਾਂ ਉਸ ਉਸ ਰੋਲ ਨੂੰ ਲੈ ਕੇ ਦਰਸ਼ਕ ਐਪਰੀਸ਼ੀਏਸ਼ਨ ਕਿੱਦਾਂ ਦੀ ਰਹੀ ਜੀ?
ਹਾਂਜੀ ਹਾਂਜੀ। ਉਹ ਉਹ ਰੋਲ ਲਈ ਦੇ ਭਾਈ ਨੇ ਕਿਹਾ ਸੀਗਾ ਤੇ ਵੀ ਉਹ ਵਾਲਾ ਕਰੈਕਟਰ ਵੀ aman sutardhar ਉਹ ਕਰਨਗੇ, ਉਹਨਾਂ ਦੇ ਕਰਕੇ ਮੈਨੂੰ ਉਹ ਕਰੈਕਟਰ ਮਿਲਿਆ ਤੇ ਉਹ ਵਧੀਆ ਰਿਹਾ ਐਕਸਪੀਰੀਅੰਸ ਮੇਰਾ। ਤੇ ਉੱਥੋਂ ਇੱਕ ਮਤਲਬ ਉਹ ਉਹ ਕਰੈਕਟਰ ਕਾਫੀ ਤੱਕ ਪਹੁੰਚ ਗਿਆ, ਇੰਡਸਟਰੀ ਤੱਕ ਪਹੁੰਚਿਆ। ਉਹ ਉੱਥੋਂ ਇੱਕ ਅਲੱਗ ਲੈਵਲ ਦਾ ਕੰਮ ਸਟਾਰਟ ਹੋਇਆ ਦੁਬਾਰਾ ਤੀ ਮੇਰਾ। ਫਿਰ ਅੱਗੇ ਦੀ ਅੱਗੇ ਮਤਲਬ ਉੱਥੋਂ ਵੀ ਮੈਨੂੰ ਥੋੜਾ ਦੁਬਾਰਾ ਤੀ ਤੁਸੀਂ ਕਹਿ ਸਕਦੇ ਹੋ ਕਿ ਉੱਥੋਂ ਮੇਰੀ ਅਪਰੋਚ ਸ਼ੁਰੂ ਹੋ ਗਈ ਸੀ ਤੇ ਵਧੀਆ ਰਿਹਾ ਐਕਸਪੀਰੀਅੰਸ ਮੇਰਾ।
ਤਾਂ ਜਨੂਨੀਅਤ ਦਾ ਹਿੱਸਾ ਬਣਨ ਦਾ ਮੌਕਾ ਕਿਵੇਂ ਮਿਲਿਆ ਜੀ?
ਹਾਂਜੀ, ਮੈਂ ਮੂਵੀ ਕੀਤੀ ਸੀ ਮੋਹ ਤੇ ਸਰਗੁਣ ਜੀ ਦੇ ਨਾਲ, ਜਗਦੀਪ ਸਿੱਧੂ ਭਾਈ ਦੀ ਸੀ।
ਅੱਛਾ ਜੀ।
ਮੈਂ ਉੱਥੇ ਮਿਲਿਆ ਸੀ ਉਹਨਾਂ ਨੂੰ। ਉਹ ਚ ਮੋਹ ਚ ਮੇਰਾ ਕਰੈਕਟ ਡਾਇਲੌਗਸ ਕੋਈ ਨਹੀਂ ਸੀਗੇ, ਬਟ ਕਰੈਕਟਰ ਉਹਨਾਂ ਦੇ ਹਸਬੰਡ ਦਾ ਸੀ ਸਰਗੁਣ ਜੀ ਦਾ। ਉਹ ਫਿਰ ਜਗਦੀਪ ਭਾਈ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਦੱਸਿਆ ਮੇਰੇ ਬਾਰੇ, ਤਾਂ ਉਹਨਾਂ ਨੇ ਫਿਰ ਉੱਥੋਂ ਹੀ ਮੈਨੂੰ ਉਹਨਾਂ ਨੇ ਕਿਹਾ ਵੀ ਆਪਾਂ ਇੱਕ ਸੀਰੀਅਲ ਕਰਨਾ ਹੈ ਇੱਦਾਂ, ਤੇ ਫਿਰ ਉੱਥੋਂ ਮਿਲਿਆ ਮੋਹ ਤੋਂ ਮੈਨੂੰ ਇਨ ਟੱਚ ਹੋਇਆ ਤੇ ਉੱਥੋਂ ਮੈਨੂੰ ਜਨੂਨੀਅਤ ਇੱਦਾਂ ਮਿਲਿਆ।
ਇੱਕ ਨਾ ਜੀ, ਇੱਕ ਹੀਰੋ ਤੋਂ ਲੈ ਕੇ ਇੱਕ ਫਾਦਰ ਦਾ ਜਿਹੜਾ ਕਰੈਕਟਰ ਪਲੇ ਕਰਨਾ, ਜਿੱਦਾਂ ਦੇ ਉਹਦੇ ਚ ਇਮੋਸ਼ਨਸ ਸੀਗੇ, ਬੜਾ ਤੁਸੀਂ ਉਸ ਰੋਲ ਨੂੰ ਮਤਲਬ ਇੰਨੀ ਡੂੰਘਾਈ ਦੇ ਵਿੱਚ ਤੁਸੀਂ ਉਹਨੂੰ ਐਕਸਪਲੋਰ ਕੀਤਾ ਆਪਣੀ ਭੂਮਿਕਾ ਨੂੰ।
ਹਾਂਜੀ
ਮਤਲਬ ਇਹ ਡਿਫਰੈਂਟ ਸ਼ੇਡ ਦੇ ਕਿਰਦਾਰ ਦੇ ਵਿੱਚ ਖੁੱਭਣਾ, ਮਤਲਬ ਕੀ ਉਹਦੇ ਵਾਸਤੇ ਖਾਸ ਤਿਆਰੀ ਕੀਤੀ ਕੋਈ?
ਨਹੀਂ, ਮੈਂ ਜਦੋਂ ਉਹ ਰੋਲ ਆਫਰ ਹੋਇਆ ਨਾ ਤੇ ਮੈਂ ਵੀ ਬਹੁਤ ਡਾਈਸੀ ਸੀਗਾ, ਕਿਉਂਕਿ ਉਹ ਇੱਕ ਫਾਦਰ ਦਾ ਕਰੈਕਟਰ ਹਨਾ, ਉਹ ਵੀ ਵੱਡੀ ਕੁੜੀ ਦਿਖਾਈ ਹੈ ਏਦਾਂ, ਦੋ ਕੁੜੀਆਂ ਦਾ, ਤੇ ਉਹ ਮੈਂ ਵੀ ਡਾਈਸੀ ਸੀ ਕਿੱਦਾਂ ਹੋਊਗਾ, ਬਟ ਮੈਨੂੰ ਪਹਿਲੇ ਤਾਂ ਥੋੜਾ ਬਹੁਤ ਮੁਸ਼ਕਿਲ ਹੋਈ ਬੇ, ਫਿਰ ਮੈਂ ਕਿਹਾ ਨਹੀਂ, ਇਹ ਮੇਰਾ ਕੰਮ ਹੈ, ਮੈਨੂੰ ਇਹਦਾ ਹੰਡਰਡ ਪਰਸੈਂਟ ਦੇਣਾ ਪੈਣਾ। ਪਰ ਉਹ ਲੋਕਾਂ ਨੇ ਐਪਰੀਸ਼ੀਏਟ ਬਹੁਤ ਕੀਤਾ, ਉਹ ਏਦਾਂ ਕਿਸੇ ਨੂੰ ਔਕਵਰਡ ਲੱਗੀ ਨਹੀਂ ਉਹ ਗੱਲ, ਉਹ ਉਹ ਪਰਫਾਰਮੈਂਸ ਵਾਈ ਰੱਬ ਵੱਲੋਂ ਚਲੋ ਉਹ ਵਧੀਆ ਹੋ ਗਿਆ, ਮਤਲਬ ਲੋਕਾਂ ਨੂੰ ਵਧੀਆ ਲੱਗਿਆ ਉਹ ਵਾਲਾ ਕਰੈਕਟਰ ਸਭ ਨੂੰ।
ਨਹੀਂ ਲੱਗੀ ਨਾ। ਅਮਨ ਜੀ, cinema ਉਹ ਦੌਰ ਵਾਲਾ cinema, ਆਸ਼ਕੀ ਨਾਟ ਅਲਾਉਡ ਵਾਲਾ, ਔਰ ਅੱਜ ਦੇ ਸਿਨੇਮੇ ਦੇ ਵਿੱਚ ਕੀ ਫਰਕ ਮਹਿਸੂਸ ਕਰਦੇ ਹੋ ਜੀ?
ਐਕਚੁਅਲੀ ਹੁਣ ਨਾ ਕੰਟੈਂਟ ਬਣਨ ਲੱਗ ਗਿਆ, ਕੰਟੈਂਟ। ਪਹਿਲਾਂ ਇਹ ਸੀਗਾ ਕਿ ਠੀਕ ਆ, ਇੱਕ ਦੌਰ ਆਉਂਦਾ, ਪਹਿਲਾਂ ਅੰਗਰੇਜ਼ ਮੂਵੀ ਉਹਨੇ ਕਲਚਰ ਚੇਂਜ ਕੀਤਾ, ਫਿਰ ਕਾਮੇਡੀ ਦਾ ਆਇਆ, ਉਹ ਚੱਲ ਪਿਆ ਨਾ, ਤਾਂ ਹੌਲੀ ਹੌਲੀ ਹੁਣ ਇਹ ਹੈ ਕਿ ਹੁਣ ਕੰਟੈਂਟ ਬੋਲਦਾ, ਫੇਸ ਕਿਹੜਾ ਆ ਉਹ ਨਹੀਂ। ਪਹਿਲਾਂ ਉਹ ਮੈਟਰ ਕਰਦੀਆਂ ਸੀ ਚੀਜ਼ਾਂ ਵੀ ਮੇਨ ਕੌਣ ਹੈ ਜਾਂ ਕੌਣ ਕਰ ਰਿਹਾ ਪ੍ਰੋ ਹੈ ਨਾ, ਹੁਣ ਉਹ ਨਹੀਂ ਹੈ, ਹੁਣ ਚੱਲਦਾ, ਕਿਉਂਕਿ ਇਹ ਮੈਨੂੰ ਲੱਗਦਾ ਸੀਰੀਜ਼ ਨੇ, ਵੈਬ ਸੀਰੀਜ਼ ਨੇ ਬਹੁਤ ਜ਼ਿਆਦਾ ਚੇਂਜ ਓਵਰ ਲਿਆਂਦਾ। ਲੋਕਡਾਊਨ ਤੋਂ ਬਾਅਦ ਲੋਕਾਂ ਦੀ ਥਾਟ ਪ੍ਰੋਸੈਸ ਵੀ ਚੇਂਜ ਕਰਤੇ, ਇਹ ਬਹੁਤ ਚੇਂਜ ਆਇਆ। ਹੁਣ ਸਟੋਰੀਜ਼ ਬੋਲਦੇ, ਸਟੋਰੀਜ਼ ਤੇ ਵਰਕ ਕੀਤਾ ਜਾਂਦਾ। ਪਹਿਲਾਂ ਇਹ ਸੀਗਾ ਕਿ ਚੱਲ ਇੱਕ ਚੀਜ਼ ਲੈ ਲੈਂਦੇ ਸੀ, ਉਹਨੂੰ ਬਸ ਇੱਕ ਥਾਂ ਤੇ ਸਮ ਅਪ ਕਰ ਦਿੰਦੇ ਸੀ। ਹੁਣ ਇਦਾਂ, ਹੁਣ ਗਰੇਜ ਵੀ ਬਹੁਤ ਵੱਡੇ ਹੋ ਗਏ, ਮਤਲਬ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਬਣਨ ਲੱਗ ਗਈਆਂ ਇਦਾਂ।
ਵੈਸੇ ਥੋੜਾ ਜਿਹਾ ਆਪਾਂ ਪਿਛੋਕੜ ਵੱਲ ਜਾਈਏ ਤਾਂ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਜੀ ਤੇ ਜਿਹੜੀ ਜਰਨੀ ਆ ਐਕਟਿੰਗ ਦੀ ਕਿਵੇਂ ਸਟਾਰਟ ਹੋਈ ਜੀ?
ਮੈਂ ਮੈਂ ਲੁਧਿਆਣੇ ਤੋਂ, ਦੁੱਗਰੀ, ਤੇ ਮੇਰਾ ਬਰਥ ਮੋਗੇ ਦਾ। ਤੇ ਐਕਚੁਅਲੀ ਮੇਰਾ ਫਰੈਂਡ ਹੈ ਲੱਕੀ ਨਾਗਰਾ, ਉਹਦੀ ਨਾ ਮਿਊਜ਼ਿਕ ਕੰਪਨੀ ਸੀ ਵਾਈਟਲ ਰਿਕਾਰਡ, ਤੇ ਮੈਂ ਉਹਦੇ ਨਾਲ ਹੀ ਰਹਿੰਦਾ ਸੀ, ਮਤਲਬ ਸਕੂਲ ਟਾਈਮ ਦੋ ਹਜ਼ਾਰ ਦੋ ਹਜ਼ਾਰ ਦੀ ਗੱਲ ਹੈ। ਤੇ ਉਦੋਂ ਬਸ ਨਾਲ ਨਾਲ ਹੀ ਉਹਦੇ ਨਾਲ ਮੈਂ ਉਹਨੂੰ ਕਹਿਣਾ ਯਾਰ ਤੂੰ ਦੱਸੀ ਜੇ ਹੋਇਆ ਕੁਛ ਨਾ ਕੰਮ, ਜਿਵੇਂ ਜਿੰਨੇ ਸਿੰਗਰ ਸੀ ਕੈਸਟਸ ਆਉਣੀ ਆ ਤੇ ਉਹ ਬੱਸ ਸਟੈਂਡ ਦੇ ਕੇ ਆਉਣੇ ਡੱਬੇ, ਉਹ ਉੱਦਾਂ ਸੀ, ਮਤਲਬ ਇਨ ਟੱਚ ਸੀ ਉਹਦੇ। ਤੇ ਉਹਨੇ ਫਿਰ ਮੈਨੂੰ ਫਸਟ ਬ੍ਰੇਕ ਦਿੱਤੀ ਦੋ ਹਜ਼ਾਰ ਦੋ ਚ। ਉਦੋਂ ਮੈਂ ਪਹਿਲਾ ਗਾਣਾ ਮੇਰੇ ਦੋਸਤ ਦੇ ਥਰੂ ਆਇਆ, ਫਿਰ ਉਹ ਅੱਗੇ ਦੀ ਅੱਗੇ ਜਿਹਨੇ ਐਡਿਟ ਕੀਤਾ, ਉਹ ਅੱਗੇ ਦੀ ਅੱਗੇ, ਫਿਰ ਉਹ ਜਰਨੀ ਚੱਲਦੀ ਚੱਲਦੀ ਏਦਾਂ ਮੇਰੇ ਦੋਸਤ ਦੇ ਥਰੂ ਹੋਇਆ।
ਐਜ਼ ਏ actor ਕਿੱਦਾਂ ਦੀਆਂ ਭੂਮਿਕਾਵਾਂ 'ਚ ਤੁਸੀਂ ਕੰਫਰਟੇਬਲ ਮਹਿਸੂਸ ਕਰਦੇ ਹੋ? ਮਤਲਬ ਐਜ਼ ਏ actor ਹੁੰਦੀ ਨਾ ਜੀ ਖਿੱਚ ਵੀ ਆਪਾਂ ਆਹ ਤਰ੍ਹਾਂ ਦਾ cinema ਕਰਨਾ ਜੀ।
ਹਾਂਜੀ, ਮੈਨੂੰ ਇੱਕ ਮੈਂ ਲਾਈਕ ਇੱਕ love ਸਟੋਰੀ ਕਰਨਾ ਚਾਹੁੰਦਾ, ਜਿਵੇਂ ਦਿਲ ਵਾਲੇ ਦੁਲਹਨੀਆ ਸੀ ਪੰਜਾਬ 'ਚ ਨਾ, ਮੈਂ ਉੱਦਾਂ ਦਾ ਇੱਕ ਕਲਚਰ ਕਰਨਾ ਚਾਹੁੰਦਾ, ਇੱਕ ਕਿਸੇ ਬਾਇਓਪਿਕ ਕਰਨਾ ਚਾਹੁੰਦਾ। ਮਤਲਬ ਮੇਰੇ ਮੇਰੇ ਮਨ 'ਚ ਇਹ ਹੈ ਕਿ ਇਹ ਦੋ ਚੀਜ਼ਾਂ ਨਾ, ਮਤਲਬ ਜਿਵੇਂ ਯਸ਼ ਰਾਜ ਜੀ ਨੇ ਬਣਾਈਆਂ ਨੇ ਸਟੋਰੀਜ਼, ਜੋ ਪੰਜਾਬ ਉਹ ਦਿਖਾ ਗਏ, ਹਾਲੇ ਆਪਾਂ ਨਹੀਂ ਦਿਖਾ ਪਾ ਰਹੇ ਪੰਜਾਬੀ ਫਿਲਮਾਂ 'ਚ, ਤਾਂ ਉੱਦਾਂ ਦੀਆਂ ਚੀਜ਼ਾਂ ਮੈਂ ਕਰਨਾ ਚਾਹੁੰਦਾ ਹਾਂ, ਤਾਂ ਇੱਦਾਂ ਮੇਰੇ ਮਨ 'ਚ।
ਹੁਣ ਤੱਕ ਦੇ ਸਫ਼ਰ ਦੇ ਐਸੇ ਕਿਹੜੇ ਰੋਲ ਆ ਜੀ ਜਿਨ੍ਹਾਂ ਨੂੰ ਕਰਨਾ ਇੱਕ ਬੜਾ ਚੁਣੌਤੀਪੂਰਨ ਲੱਗਿਆ ਜਾਂ ਬੜਾ ਇੱਕ ਤੁਹਾਨੂੰ ਅ, ਅ, ਇੱਕ ਸਕੂਨ ਦਾ ਇੱਕ ਅਹਿਸਾਸ ਹੋਇਆ ਉਹ ਕਰਕੇ?
ਮੈਨੂੰ ਮੈਂ ਸੱਚ ਦੱਸਾਂ, ਜਦ ਮੈਂ ਕੋਈ ਵੀ ਰੋਲ ਮੈਨੂੰ ਆਫਰ ਹੁੰਦਾ ਜਾਂ ਜੇ ਕਰਦਾ ਹੈ ਨਾ, ਤਾਂ ਉਹ ਉਹ ਰੋਲ ਤੋਂ ਟੇਕ ਤੋਂ ਪਹਿਲਾਂ ਮੈਨੂੰ ਪਤਾ ਨਹੀਂ ਹੁੰਦਾ ਮੈਂ ਕੀ ਕਰਨਾ। ਅਸਲ 'ਚ ਮੈਨੂੰ ਕਦੇ ਵੀ ਨਹੀਂ ਅੱਜ ਤੱਕ ਪਤਾ ਲੱਗਾ ਮੈਂ ਇਹ ਪਰਫਾਰਮ ਕੀ ਕਰੂੰਗਾ, ਬਟ ਮੇਰੇ ਮਨ 'ਚ ਹੁੰਦਾ ਅੱਛਾ ਆਹ ਚੀਜ਼ ਕਰਨੀ, ਉਹ ਮੇਰੇ ਮਾਈਂਡ 'ਚ ਘੁੰਮੀ ਜਾਂਦੀ। ਮੈਂ ਤੁਹਾਨੂੰ ਨਿਧੀ ਸਿੰਘ ਇੱਕ ਫਿਲਮ ਕੀਤੀ ਸੀ ਮੈਂ, ਉਹਦੇ 'ਚ ਮੈਂ ਨੈਗੇਟਿਵ, ਹਾਂਜੀ ਹਾਂਜੀ ਜੈਵੀ ਭਾਈ ਨੇ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ, ਜੈਵੀ ਢਾਂਡਾ ਜੀ ਨੇ ਕੀਤੀ ਸੀ। ਹਾਂਜੀ ਹਾਂਜੀ ਹਾਂਜੀ।
ਉਹਦੇ 'ਚ ਨਾ ਇੱਕ ਲਾਸਟ ਤੇ ਸੀਨ ਸੀ ਮੇਰਾ ਐਕਸੀਡੈਂਟ ਦਾ, ਕੁਲਰਾਜ ਜੀ ਨੇ ਤਾਂ ਜੀਪ ਕੱਢਣੀ ਉੱਥੋਂ ਦੀ ਮੇਰੇ ਲੱਤ ਤੋਂ, ਉਹ ਸੀਨ ਤੋਂ ਬਾਅਦ ਨਾ ਮੈਂ ਮੈਨੂੰ ਮੇਰੇ ਫਾਦਰ ਦਾ ਐਕਸੀਡੈਂਟ ਯਾਦ ਆ ਗਿਆ।
ਅੱਛਾ ਜੀ, ਅੱਛਾ
ਮੈਂ ਮੈਂਟਲੀ ਉਹ ਹੋ ਗਿਆ ਕਿ ਯਾਰ ਉਸ ਟਾਈਮ ਉਹਨਾਂ ਤੇ ਕੀ ਬੀਤੀ ਹੋਣੀ ਜਦ ਉਹਨਾਂ ਦੀ ਬਾਂਹ ਤੇ ਇਦਾਂ, ਤੇ ਮਤਲਬ ਮੈਂ ਮਤਲਬ ਮੈਂਟਲੀ ਬਹੁਤ ਜ਼ਿਆਦਾ ਹੋਇਆ, ਮੈਂ ਰੋਣ ਲੱਗ ਗਿਆ ਬਹੁਤ ਜ਼ਿਆਦਾ।
ਅੱਛਾ। ਹੂੰ
ਤੇ ਉਹ ਇਦਾਂ ਕਰਕੇ ਕਈ ਚੀਜ਼ਾਂ ਹੋ ਜਾਂਦੀਆਂ। ਹੁਣ ਇੱਕ ਮੇਰੀ ਸੀਰੀਜ਼ ਆਉਣੀ ਦਾਰੋ, ਤੇ ਉਹਦੇ ਚ ਦੋ ਸੀਨ ਇਹੋ ਜਿਹੇ ਹੋਏ ਤੇ ਹਾਂਜੀ, ਉਹ ਚ ਦੋ ਸੀਨ ਇਹੋ ਜਿਹੇ ਹੋਏ, ਮੈਂ ਉਦੋਂ ਵੀ ਮੈਂਟਲੀ ਮਤਲਬ ਉਹ ਹੋ ਗਿਆ ਯਾਰ ਕਿ ਨਹੀਂ, ਉਦੋਂ ਵੀ ਬਹੁਤ ਰੋਣ ਲੱਗ ਹੋ ਜਾਂਦਾ ਬੰਦਾ ਨਾ, ਬੈਲ ਇਮੋਸ਼ਨਸ ਬੈਲੈਂਸ ਨਹੀਂ ਰਹਿੰਦੇ, ਕਈ ਸੀਨਸ ਇਹੋ ਜਿਹੇ ਹੋ ਜਾਂਦੇ ਆ, ਉਹ ਬਹੁਤ ਤੰਗ ਕਰ ਜਾਂਦੇ ਕਿਤੇ ਨਾ ਕਿਤੇ ਇਦਾਂ।
ਅੱਛਾ ਜੀ, ਅਮਰਦੀਪ ਗਿੱਲ ਵਾਲੀ। ਪੰਜਾਬੀ ਸਿਨੇਮੇ ਦੇ ਮੌਜੂਦਾ ਸਿਨਾਰੀਓ ਦੀ ਗੱਲ ਕਰੀਏ ਜੀ, ਇਸ ਜਾਂ ਪੁਰਾਣੇ ਦੀ ਗੱਲ ਕਰੀਏ, ਤਾਂ ਕਿਹੜੇ ਐਸੇ ਡਾਇਰੈਕਟਰ ਜਿਨ੍ਹਾਂ ਦਾ ਜਨਰ ਪਸੰਦ ਕਰਦੇ ਹੋ ਤੁਸੀਂ?
ਮੈਨੂੰ ਜਗਦੀਪ ਸਿੱਧੂ ਭਾਈ ਦਾ ਕੰਮ ਵਧੀਆ ਲੱਗਦਾ ਉਹਨਾਂ ਦਾ, ਤੇ ਆਪਣੇ ਦੀਪਕ ਥਾਪਰ ਭਾਜੀ ਦਾ, ਤੇ ਇਹਨਾਂ ਦਾ ਮੈਨੂੰ ਮਨੀਸ਼ ਭੱਟ ਭਾਜੀ ਦਾ, ਤਿੰਨਾਂ ਦਾ ਮੈਨੂੰ ਵਧੀਆ ਲੱਗਦਾ ਕੰਮ। ਤੇ ਜਿਹੜੇ ਮੈਂ ਅਮਰ ਹੁੰਦਲ ਭਾਈ ਦੀ ਗੱਲ ਕਰਾਂ, ਉਹਨਾਂ ਨੇ ਯੈਂਕੀ ਕੀਤੀ ਸੀ, ਉਹ ਉਹਨਾਂ ਦਾ ਪੇਪਰ ਵਰਕ ਬਹੁਤ ਵਧੀਆ।
ਅੱਛਾ,
ਉਹ ਮਤਲਬ ਇੰਨਾ ਉਹ ਨਹੀਂ ਕਰਦੇ, ਜੋ ਲਿਖਿਆ ਨਾ ਉਹਨਾਂ ਨੇ ਐਜ਼ it is ਕਰਕੇ, ਉਹ ਟਾਈਮ ਵੇਸਟ ਨਹੀਂ ਕਰਦੇ। ਉਹ ਉਹਨਾਂ ਦੀ ਬਹੁਤ ਬਹੁਤ ਵਧੀਆ ਚੀਜ਼ ਲੱਗੀ ਮੈਨੂੰ।
ਆਉਣ ਵਾਲੇ ਦਿਨਾਂ ਦੀਆਂ ਕਿਹੜੇ ਪ੍ਰੋਜੈਕਟ ਹੈ ਜਿਹਦੇ 'ਚ ਤੁਹਾਨੂੰ ਦੇਖਾਂਗੇ ਜੀ, ਦਰਸ਼ਕ ਦੇਖਣਗੇ?
ਇੱਕ ਤਾਂ ਆਹ ਅਮਰਦੀਪ ਗਿੱਲ ਭਾਜੀ ਵਾਲਾ ਆਉਣਾ, ਦਾਰੂ ਆਉਣੀ ਹੈ, ਤੇ ਇੱਕ ਮੇਰੀ ਦੀਪਕ ਥਾਪਰ ਭਾਈ ਨਾਲ ਮੂਵੀ ਕੀਤੀ, ਉਹਦਾ ਟਾਈਟਲ ਹਜੇ ਫਾਈਨਲ ਹੀ ਹੈ, ਉਹ ਰਿਲੀਜ਼ ਹੋਣੀ ਹੈ। ਇੱਕ ਬੰਟੀ ਬੈਂਸ ਭਾਈ ਦੇ ਨਾਲ ਮੇਰਾ ਪ੍ਰੋਜੈਕਟ ਆ ਰਿਹਾ, ਤੇ ਉਹਨਾਂ ਨਾਲ ਕੁਲ ਕੁਲਜਿੰਦਰ ਸਿੱਧੂ ਭਾਈ ਤੇ ਮੈਂ ਆ, ਤੇ ਉਹ ਆ ਰਿਹਾ। ਇੱਕ ਆ ਜਿਹੜਾ ਹੁਣ ਮੈਂ ਕਰ ਰਿਹਾ ਉੜਦਾ ਸੱਪ,
ਇਹਦੇ ਵਿੱਚ ਕੀ ਕਰੈਕਟਰ ਹੈ ਤੁਹਾਡਾ ਉੱਡਣਾ ਸੱਪ ਦੇ ਵਿੱਚ?
ਇਹਦੇ ਚ ਵੀ ਮਤਲਬ ਇਦਾਂ ਦਾ ਕਰੈਕਟਰ ਵੀ ਬੜਾ ਥੋੜਾ ਚੈਲੰਜਿੰਗ ਸੀ ਮੇਰੇ ਲਈ। ਪਹਿਲਾਂ ਇਹ ਕਰੈਕਟਰ ਹੈ ਮਤਲਬ ਵਿਆਹ ਹੋਇਆ ਹਨਾ ਇਹਦਾ ਇੱਕ, ਫਿਰ ਇਹਦੇ ਇੱਕ ਮੁੰਡਾ ਹੁੰਦਾ, ਤੇ ਜਿਹੜਾ ਉਹ ਮੁੰਡੇ ਵਾਲਾ ਰੋਲ ਹੈ ਉਹ ਵੀ ਮੈਂ ਕਰ ਰਿਹਾ। ਮਤਲਬ ਇਹ ਚ ਦੋ ਰੋਲ ਮੈਂ ਪਲੇ ਕਰ ਰਿਹਾ, ਤੇ ਉਹ ਡਿਫਰੈਂਟ ਸ਼ੇਡਸ ਕਰਨ ਚ ਵੀ ਉਹ ਵੀ ਇੱਕ ਵਧੀਆ ਐਕਸਪੀਰੀਅੰਸ ਹੈ, ਫਸਟ ਟਾਈਮ ਕਰ ਰਿਹਾ ਮੈਂ।
ਇਹ ਇਹ ਟੀਮ ਤੁਸੀਂ ਫਸਟ ਵਾਰੀ ਇਹ ਜੁੜੇ ਹੋ ਇਸ ਟੀਮ ਨਾਲ, ਇੱਕ ਯੰਗੈਸਟ ਟੀਮ, ਇੱਕ ਮੰਝੇ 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 ਹੋਏ ਤੁਸੀਂ ਡਾਇਰੈਕਟਰਾਂ ਨਾਲ ਕੰਮ ਕੀਤਾ ਹੈ, ਮਤਲਬ ਕਿੱਦਾਂ ਦਾ ਇਹ ਇਹ ਹੈਗਾ ਸਿਨਾਰੀਓ ਲੱਗ ਰਿਹਾ ਜੀ?
ਹਾਂਜੀ, ਮੈਂ ਫਸਟ ਟਾਈਮ ਕੀਤਾ ਟੋਨੀ ਬਾਈ ਨਾਲ ਕੰਮ, ਤੇ ਸੱਜਣ ਭਾਈ ਨੂੰ ਵੀ ਮੈਂ ਫਸਟ ਟਾਈਮ ਮਿਲਿਆ ਉਹਨਾਂ ਨੂੰ, ਤੇ ਮੈਨੂੰ ਵਧੀਆ ਲੱਗਿਆ ਐਕਸਪੀਰੀਅੰਸ, ਕਿਉਂਕਿ ਪਤਾ ਕੀ ਹੈ, ਜਿਹੜੇ ਹੁਣ ਨਵੇਂ ਕੰਮ ਕਰ ਰਹੇ ਸਾਰੇ, ਹੁਣ ਉਹਨਾਂ ਮਤਲਬ ਸਿੱਖ ਕੇ ਆ ਰਹੇ ਆ, ਇਦਾਂ ਨਹੀਂ ਹੈ ਕਿ ਚੱਲ ਠੀਕ ਆ ਉਹ ਵੀ ਔਨ ਪ੍ਰੋਸੈਸ, ਤੇ ਉਹ ਚੀਜ਼ਾਂ ਬਹੁਤ ਕਾਊਂਟ ਕਰਦੇ, ਉਹਨਾਂ ਨੂੰ ਪਤਾ ਸਭ ਨੂੰ ਕਿਹੜੀ ਚੀਜ਼ ਕਿੰਨੀ ਲੈਣੀ ਹੈ, ਕੋਈ ਫਾਲਤੂ ਨਹੀਂ ਹੈ, ਇੱਥੋਂ ਨਹੀਂ ਕੱਟ, ਉਹ ਸਾਰਾ ਕੁਝ ਕਲੀਅਰ ਹੈ।
ਸਹੀ,
ਤੇ ਇਹ ਵੀ ਹੈ ਕਿ ਜੇ ਕੁਝ ਗਲਤ ਕਰਦੇ ਟੋਕਦੇ ਵੀ ਆ, ਨਹੀਂ ਇਦਾਂ ਨਹੀਂ ਇਦਾਂ ਚਾਹੀਦਾ। ਉਹ ਚੀਜ਼ ਬਹੁਤ ਵਧੀਆ ਲੱਗਦੀ ਇਹਨਾਂ ਦੇ, ਸਿੱਖਣ ਨੂੰ ਮਿਲਦਾ। ਮੇਰਾ ਐਕਸਪੀਰੀਅੰਸ ਵਧੀਆ ਰਿਹਾ ਤੇ
ਠੀਕ ਹੈ ਜੀ, ਬੈਸਟ ਵਿਸ਼ੇਸ ਜੀ ਤੁਹਾਨੂੰ ਤੁਹਾਡੇ ਆਉਣ ਵਾਲੇ ਪ੍ਰੋਜੈਕਟਾਂ ਵਾਸਤੇ।
thank you, thank you so much ਜੀ।